ਲਓ ਜੀ, ਆਹ ਨਵੀਂ ਗੱਲ ਸਾਹਮਣੇ ਆ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਹਟਾ ਕੇ ਉਹਨਾਂ ਦੀ ਥਾਂ ਤੇ ਨਵਾਂ ਮੁੱਖ ਮੰਤਰੀ ਬਣਾਉਣ ਦੀ ਵੱਡੀ ਚਰਚਾ ਭਖੀ ਹੋਈ ਹੈ। ਬਹੁਤ ਸਾਰੇ ਇਹੋ ਜਿਹੇ ਸੰਕੇਤ ਮਿਲ ਰਹੇ ਸੀਗੇ, ਪਰ ਅੱਜ ਹੁਣ ਵੱਡੀ ਚਰਚਾ ਮੀਡੀਆ ਦੇ ਵਿੱਚ ਭਖ ਗਈ ਹੈ ਕਿ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਅਸਤੀਫਾ ਦੇਣ ਤੋਂ ਦੋ ਟੁੱਕ ਨਾ ਕਰ ਦਿੱਤੀ ਹੈ, ਇਨਕਾਰ ਕਰ ਦਿੱਤਾ ਹੈ। ਔਰ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਦੋ ਧੜੇ ਆਹਮੋ ਸਾਹਮਣੇ ਹੋਣ ਦੇ ਪੂਰੇ ਅਸਾਰ ਬਣ ਗਏ ਨੇ। ਦੇਖੋ, ਚਰਚਾ ਇਹ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀਗੇ ਔਰ ਪਿਛਲੇ ਦਿਨਾਂ ਤੋਂ ਉੱਥੇ ਉਹਨਾਂ ਦਾ ਪਤਾ ਲੈਣ ਕੋਈ ਵੀ ਆਮ ਆਦਮੀ ਪਾਰਟੀ ਦਾ ਵੱਡਾ ਨੇਤਾ ਨਹੀਂ ਗਿਆ। ਕੇਜਰੀਵਾਲ ਨੇ ਆਪ ਤਾਂ ਆਉਣਾ ਹੀ ਕੀ ਸੀ, ਦਿੱਲੀ ਦਾ ਹੋਰ ਵੀ ਕੋਈ ਨੇਤਾ ਨਹੀਂ ਆਇਆ, ਰਾਘਵ ਚੱਢਾ ਨਹੀਂ ਆਇਆ, ਸੰਜੇ ਸਿੰਘ ਨਹੀਂ ਆਇਆ। ਅੱਜ ਹੁਣ ਸੰਦੀਪ ਪਾਠਕ ਦੇ ਜਾਣ ਦੀ ਖਬਰ ਆਈ ਹੈ ਕਿ ਸੰਦੀਪ ਪਾਠਕ, ਜਿਹੜਾ ਆਮ ਆਦਮੀ ਪਾਰਟੀ ਦਾ ਜਨਰਲ ਸਕੱਤਰ ਹੈ, ਉਹ ਭਗਵੰਤ ਮਾਨ ਦੇ ਕੋਲ ਪਤਾ ਲੈਣ ਗਿਆ ਔਰ ਚਰਚਾ ਨਿਕਲ ਕੇ ਆ ਰਹੀ ਹੈ, ਮੀਡੀਆ 'ਚ ਪੂਰੀ ਚਰਚਾ ਭਖ ਗਈ ਹੈ ਕਿ ਉਹਨੇ ਉੱਥੇ ਪਤਾ ਲੈਣ ਦੇ ਨਾਲ ਨਾਲ ਭਗਵੰਤ ਮਾਨ ਦੇ ਨਾਲ ਕੁਝ ਅਸਤੀਫੇ ਬਾਰੇ ਜਾਂ ਹਟਾਉਣ ਬਾਰੇ ਵੀ ਕੋਈ ਗੱਲ ਛੇੜੀ ਹੈ ਤੇ ਭਗਵੰਤ ਮਾਨ ਨੇ ਦੋ ਟੁੱਕ ਨਾ ਕਰ ਦਿੱਤੀ ਹੈ ਕਿ ਮੈਂ ਨਹੀਂ ਅਸਤੀਫਾ ਦੇਣਾ। ਔਰ ਇੱਥੇ ਫਿਰ ਹੁਣ ਗਰਾਰੀ ਫਸ ਗਈ ਜਾਪਦੀ ਹੈ। ਜੇਕਰ ਇਹ ਚਰਚਾ ਸੱਚੀ ਹੈ ਤਾਂ ਫਿਰ ਪੇਚ ਫਸ ਗਿਆ, ਫਿਰ ਆਮ ਆਦਮੀ ਪਾਰਟੀ 'ਚ ਦੋ ਧੜੇ ਬਣਨਗੇ, ਫਿਰ ਵੱਡਾ ਪਟਾਕਾ ਪਵੇਗਾ। ਔਰ ਭਗਵੰਤ ਮਾਨ ਨੂੰ ਅੱਜ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਭਗਵੰਤ ਮਾਨ ਆਪਦੀ ਸਿਕਿਉਰਿਟੀ ਦੇ ਕਾਫਲੇ ਦੇ ਨਾਲ ਪੰਜਾਬ ਦੇ ਵਿੱਚ ਨਿਕਲ ਤੁਰੇ ਨੇ। ਦੂਜੇ ਪਾਸੇ ਅੱਜ ਕੀ ਹੋਇਆ? ਵੇਖੋ, ਪਿਛਲੇ ਦਿਨਾਂ ਤੋਂ ਪੰਜਾਬ ਦਾ ਕੋਈ ਵੀ ਵੱਡਾ ਮੰਤਰੀ, ਕੋਈ ਵੀ ਵੱਡਾ ਚਿਹਰਾ ਹਸਪਤਾਲ ਭਗਵੰਤ ਮਾਨ ਕੋਲੇ ਨਹੀਂ ਗਿਆ। ਇੰਜ ਲੱਗ ਰਿਹਾ ਸੀ ਜਿਵੇਂ ਭਗਵੰਤ ਮਾਨ ਇਕੱਲਾ ਹੀ ਰਹਿ ਗਿਆ, ਹੁਣ ਇਹਦੇ ਕੋਈ ਮਗਰ ਨਹੀਂ ਆਉਂਦਾ, ਹੁਣ ਭਗਵੰਤ ਮਾਨ ਨੂੰ ਕੋਈ ਪੁੱਛਦਾ ਹੀ ਨਹੀਂ। ਪਰ ਅੱਜ ਕੀ ਹੋਇਆ? ਜਿਸ ਦਿਨ ਭਗਵੰਤ ਮਾਨ ਨੂੰ ਛੁੱਟੀ ਮਿਲਣ ਚ ਅਜੇ ਘੰਟਾ ਡੇਢ ਘੰਟਾ ਬਾਕੀ ਸੀ, ਤਾਂ ਅੱਜ ਪਹਿਲਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਭਗਵੰਤ ਮਾਨ ਕੋਲ ਚਲਾ ਗਿਆ ਹਸਪਤਾਲ, ਹਰਪਾਲ ਸਿੰਘ ਚੀਮਾ ਚਲਾ ਗਿਆ ਹਸਪਤਾਲ, ਕਿੰਨੇ ਸਾਰੇ ਹੋਰ ਮੰਤਰੀ ਚਲੇ ਗਏ ਹਸਪਤਾਲ। ਔਰ ਪਹਿਲਾਂ ਤਿੰਨ ਚਾਰ ਦਿਨਾਂ ਤੋਂ ਕੋਈ ਵੀ ਪੰਜਾਬ ਦਾ ਮੰਤਰੀ ਨਹੀਂ ਸੀ ਗਿਆ। ਜਿਵੇਂ ਨਿੱਕੀ ਮੋਟੀ ਗੱਲ ਤੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਪੇਜ ਬਣੇ ਨੇ, ਉਹਨਾਂ ਤੇ ਵੱਖ-ਵੱਖ ਐਮਐਲਏ ਤੇ ਮੰਤਰੀ ਹਮਦਰਦੀ ਵਜੋਂ ਲਿਖ ਲਿਖ ਕੇ ਪਾਉਂਦੇ ਨੇ, ਪਰ ਭਗਵੰਤ ਮਾਨ ਦੇ ਗੰਭੀਰ ਬਿਮਾਰੀ ਕਰਕੇ ਹਸਪਤਾਲ 'ਚ ਦਾਖਲ ਹੋਣ ਦੇ ਚਰਚਿਆਂ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਨੇ ਸੋਸ਼ਲ ਮੀਡੀਆ ਤੇ ਕੋਈ ਵੀ ਹਮਦਰਦੀ ਭਰੇ ਸ਼ਬਦ ਲਿਖ ਕੇ ਨਹੀਂ ਪਾਏ।
ਹੁਣ ਇੱਥੇ ਇੱਕ ਚਰਚਾ ਇਹ ਆ ਕਿ ਵੱਡੀ ਗਿਣਤੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਆ ਉਹ ਭਗਵੰਤ ਮਾਨ ਦੇ ਉਲਟ ਇਕੱਠੀ ਹੋ ਰਹੀ ਹੈ। ਪਿਛਲੇ ਦਿਨੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ 'ਚ ਅਠਾਈ ਕੁ ਐਮਐਲਏਆਂ ਦਾ ਇੱਕ ਵਫਦ ਜਿਹੜਾ ਉਹ ਦਿੱਲੀ ਗਿਆ ਸੀਗਾ ਔਰ ਚਰਚਾ ਹੈ ਕਿ ਉਹ ਅਠਾਈ ਜਣਿਆਂ ਦਾ ਵਫਦ ਭਗਵੰਤ ਮਾਨ ਦੇ ਖਿਲਾਫ ਦਿੱਲੀ ਗਿਆ ਸੀ। ਜਦੋਂ ਦਾ ਭਗਵੰਤ ਮਾਨ ਜੇਲ੍ਹ ਚੋਂ ਆਇਆ, ਕੇਜਰੀਵਾਲ ਜੇਲ੍ਹ ਚੋਂ ਆਇਆ, ਉਸ ਦਿਨ ਤੋਂ ਇੱਕ ਵੱਡਾ ਪਟਾਕਾ ਪਿਆ ਹੋਇਆ ਹੈ। ਵੇਖੋ, ਕੇਜਰੀਵਾਲ ਜੇਲ੍ਹ ਚੋਂ ਆਇਆ, ਭਗਵੰਤ ਮਾਨ ਭੱਜਾ ਭੱਜਾ ਕੇਜਰੀਵਾਲ ਦੇ ਅੱਗੋਂ ਦੀ ਗਿਆ, ਉਸੇ ਟਾਈਮ ਚਲਾ ਗਿਆ। ਪਰ ਉਸ ਤੋਂ ਬਾਅਦ ਭਗਵੰਤ ਕੇਜਰੀਵਾਲ welcome back programme ਕੀਤਾ ਗਿਆ। ਉਹਦੇ 'ਚ ਭਗਵੰਤ ਮਾਨ ਜਾ ਕੇ ਸਟੇਜ ਤੇ ਤਾਂ ਬਹਿ ਗਿਆ, ਪਰ ਭਗਵੰਤ ਮਾਨ ਦਾ ਨਾਂ ਤਾਂ ਸਟੇਜ ਤੋਂ ਕਿਸੇ ਨੇ ਨਾ ਲਿਆ, ਨਾ ਉਹਨੂੰ ਸਟੇਜ ਤੋਂ ਬੋਲਣ ਦਿੱਤਾ। ਈਵਨ ਕਿ ਕੇਜਰੀਵਾਲ ਨੇ ਵੀ ਭਗਵੰਤ ਮਾਨ ਦਾ ਨਾਂ ਤੱਕ ਨਹੀਂ ਲਿਆ। ਭਗਵੰਤ ਮਾਨ ਨੇ ਆਪਦੇ ਆਪ ਨੂੰ ਉੱਥੇ ਲਾਜ਼ਮੀ ਬੇਇੱਜ਼ਤ ਮਹਿਸੂਸ ਕੀਤਾ। ਬੜੀ ਵੱਡੀ ਚਰਚਾ ਚੱਲੀ। ਬਿਕਰਮਜੀਤ ਮਜੀਠੀਏ ਨੇ ਔਰ ਜਿਹੜੇ ਵਿਰਸਾ ਸਿੰਘ ਵਲਟੋਹਾ, ਉਹਨੇ ਇੱਥੋਂ ਤੱਕ ਕਿਹਾ ਕਿ ਭਗਵੰਤ ਮਾਨ ਦੀ ਰੱਜ ਕੇ ਬੇਇੱਜ਼ਤੀ ਕੀਤੀ ਗਈ, ਭਗਵੰਤ ਮਾਨ ਨੂੰ ਜਲੀਲ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਇਹ ਗੱਲਾਂ ਉਹਨਾਂ ਨੇ ਕਹੀਆਂ ਵਿਰੋਧੀਆਂ ਨੇ। ਔਰ ਉਸ ਤੋਂ ਬਾਅਦ ਫਿਰ ਭਗਵੰਤ ਮਾਨ ਤੇ ਕੇਜਰੀਵਾਲ ਦੇ ਰਾਹ ਅਲੱਗ-ਅਲੱਗ ਨਜ਼ਰ ਆਏ ਨੇ। ਕੇਜਰੀਵਾਲ ਨੇ ਜਿਸ ਦਿਨ ਨਵੀਂ ਮੁੱਖ ਮੰਤਰੀ ਆਤਿਸ਼ੀ ਨੂੰ ਸਹੁੰ ਚੁਕਾਈ ਹੈ, ਭਗਵੰਤ ਮਾਨ ਨੂੰ ਨਹੀਂ ਸੱਦਿਆ, ਤੇ ਜਿਸ ਦਿਨ ਭਗਵੰਤ ਮਾਨ ਨੇ ਪੰਜ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ ਹੈ, ਭਗਵੰਤ ਮਾਨ ਨੇ ਕੇਜਰੀਵਾਲ ਨੂੰ ਨਹੀਂ ਸੱਦਿਆ। ਪਹਿਲਾਂ ਨਿੱਕੀ ਨਿੱਕੀ ਗੱਲ ਤੇ ਬੁਲਾਉਂਦੇ ਸੀ, ਅੱਗੇ ਪੱਠੇ ਇਕੱਠੇ ਪ੍ਰਚਾਰ ਕਰਨ ਜਾਂਦੇ ਸੀ। ਹੁਣ ਹਰਿਆਣੇ 'ਚ ਦੇਖ ਲਓ, ਭਗਵੰਤ ਮਾਨ ਵੱਖਰਾ ਪ੍ਰਚਾਰ ਕਰਦਾ ਤੇ ਕੇਜਰੀਵਾਲ ਵੱਖਰਾ, ਮਿਲ ਹੀ ਨਹੀਂ ਰਹੇ। ਭਗਵੰਤ ਮਾਨ ਦਾਖਲ ਹੋਵੇ ਆਮ ਆਦਮੀ ਪਾਰਟੀ ਦਾ ਇਸ ਟਾਈਮ ਜੇ ਸੰਵਿਧਾਨਕ ਅਹੁਦਿਆਂ ਤੇ ਵੇਖੀਏ ਤਾਂ ਭਗਵੰਤ ਮਾਨ ਸਭ ਤੋਂ ਵੱਡਾ ਨੇਤਾ ਹੈ, ਕਿਉਂਕਿ ਦਿੱਲੀ ਤਾਂ ਸੰਪੂਰਨ ਰਾਜ ਹੈ ਹੀ ਨਹੀਂਗਾ, ਸੰਪੂਰਨ ਰਾਜ ਪੰਜਾਬ ਹੈ ਤੇ ਕੇਜਰੀਵਾਲ ਹੁਣ ਕਿਤੇ ਮੁੱਖ ਮੰਤਰੀ ਨਹੀਂਗਾ। ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਸੰਪੂਰਨ ਰਾਜ ਦਾ ਇਸ ਟਾਈਮ ਇੱਕੋ ਹੀ ਹੈ, ਭਗਵੰਤ ਮਾਨ, ਤੇ ਕੇਜਰੀਵਾਲ ਉਹਦਾ ਪਤਾ ਲੈਣ ਨਹੀਂ ਆਇਆ। ਪਟਾਕਾ ਵੱਡਾ ਪਿਆ ਹੋਇਆ, ਕਾਫੀ ਸਾਰੇ ਨਾਰਾਜ਼ ਨੇ। ਹੁਣ ਚਰਚਾ ਇਹ ਵੀ ਹੈ ਕਿ ਦੋ ਉਪ ਮੁੱਖ ਮੰਤਰੀ ਲਾਏ ਜਾ ਰਹੇ ਨੇ ਤੇ ਭਗਵੰਤ ਮਾਨ ਨੂੰ ਬਦਲਿਆ ਜਾ ਰਿਹਾ ਹੈ। ਬੀਤੇ ਦੋ ਦਿਨ ਇਹ ਵੱਡੀ ਚਰਚਾ ਚੱਲੀ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਮੁੱਖ ਮੰਤਰੀ ਬਣਾਉਣ ਦੇ ਚਰਚੇ ਨੇ। ਇੱਕ ਖਬਰ ਇਹ ਵੀ ਆਈ ਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਸਿਕਿਉਰਿਟੀ ਭੇਜ ਦਿੱਤੀ ਗਈ ਹੈ, ਸੀਐਮ ਸਿਕਿਉਰਿਟੀ, ਕੁਲਤਾਰ ਸਿੰਘ ਸੰਧਵਾਂ ਮੁੱਖ ਮੰਤਰੀ ਬਣ ਗਿਆ, ਐਦਾਂ ਦੀ ਗੱਲ ਵੀ ਆਈ, ਪਰ ਉਹ ਅਜੇ ਪੁਖਤਾ ਨਹੀਂ ਸੀ। ਹੁਣ ਦੇਖੋ, ਜੇਕਰ ਭਗਵੰਤ ਮਾਨ ਅੜ ਗਿਆ ਤਾਂ ਬਣੂਗਾ ਕੀ? ਪਾਰਟੀ ਖੱਖੜੀਆਂ ਕਰੇਲੇ ਹੋਏਗੀ ਹੋਏਗੀ। ਜਿਵੇਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਧਰਤੀ ਤੋਂ ਜਾ ਚੁੱਕੇ ਹੈ, ਉਹ ਮਰਨ ਤੋਂ ਪਹਿਲਾਂ ਇੱਕ ਗੱਲ ਕਹਿ ਕੇ ਬੋਲ ਕੇ ਗਏ ਸੀਗੇ। ਭਾਵੇਂ ਉਹਨਾਂ ਦੀ ਸਿਆਸਤ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਹੈ, ਪਰ ਇੱਕ ਗੱਲ ਉਹਨੇ ਬੋਲੀ ਸੀ ਕਿ ਆਮ ਆਦਮੀ ਪਾਰਟੀ ਹਵਾ ਦਾ ਗੁਬਾਰਾ ਹੈ, ਇਹ ਕਿਸੇ ਵੀ ਟਾਈਮ ਫਟ ਜਾਣਾ ਇਹਨੇ, ਤੇ ਆਹੀ ਗੱਲ ਜਾਪਦੀ ਹੈ। ਜੇਕਰ ਆਮ ਆਦਮੀ ਪਾਰਟੀ 'ਚ ਹੁਣੇ ਪਟਾਕਾ ਪੈ ਗਿਆ ਤਾਂ ਆਮ ਆਦਮੀ ਪਾਰਟੀ ਦਾ ਕੱਖ ਨਹੀਂ ਰਹਿਣਾ। ਆਮ ਆਦਮੀ ਪਾਰਟੀ ਨੇ ਖਿੰਡਰ ਪੁੰਡਰ ਜਾਣਾ। ਆਮ ਆਦਮੀ ਪਾਰਟੀ ਪੰਜਾਬ 'ਚ ਕਿਵੇਂ ਉੱਭਰ ਕੇ ਸਾਹਮਣੇ ਆਈ? ਵੇਖੋ, ਹਰਿਆਣੇ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਹਰਿਆਣੇ 'ਚ ਮੈਂ ਦੋ ਤਿੰਨ ਦਿਨ ਲਾ ਕੇ ਆਇਆ, ਤੁਸੀਂ ਵੀਡੀਓ ਦੇਖੀਆਂ ਹੋਣਗੀਆਂ। ਮੈਂ ਉੱਥੇ ਲੋਕਾਂ ਨੂੰ ਪੁੱਛਿਆ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿਓ। ਉਹ ਕਹਿੰਦੇ ਨਾ ਜੀ, ਅਸੀਂ ਨਹੀਂ ਦੇਣਾ, ਪੰਜਾਬ ਵਾਲਿਆਂ ਨੇ ਦੇ ਕੇ ਸਵਾਦ ਲੈ ਲਿਆ, ਅਸੀਂ ਨਹੀਂ ਲੈਣਾ। ਤੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਮੌਕਾ ਕਿਵੇਂ ਮਿਲਿਆ? ਕੇਜਰੀਵਾਲ ਤਾਂ ਹਰਿਆਣੇ ਦਾ ਤੇ ਹਰਿਆਣੇ ਵਾਲੇ ਮੌਕਾ ਦੇ ਨਹੀਂ ਰਹੇ। ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਿਆ ਭਗਵੰਤ ਮਾਨ ਦੇ ਸਿਰ ਤੇ। ਭਗਵੰਤ ਮਾਨ ਆਮ ਆਦਮੀ ਪਾਰਟੀ 'ਚ ਜੇ ਨਾ ਹੁੰਦਾ, ਨਾ ਜਾਂਦਾ, ਆਮ ਆਦਮੀ ਪਾਰਟੀ ਨੂੰ ਕਦੇ ਵੀ ਦਾਅ ਨਹੀਂ ਸੀ ਲੱਗਣਾ ਪੰਜਾਬ 'ਚ। ਭਗਵੰਤ ਮਾਨ ਦੇ ਬੋਲਣ ਦਾ ਇੱਕ ਤਰੀਕਾ ਹੈ। ਭਗਵੰਤ ਮਾਨ ਵੱਡਾ ਕਮੇਡੀਅਨ ਰਿਹਾ, ਤਕੜਾ ਪ੍ਰਚਾਰਕ ਰਿਹਾ। ਉਹਨੂੰ ਬੰਦਿਆਂ ਨੂੰ ਕਨਵਿੰਸ ਕਰਨਾ, ਖਿੱਚਣਾ, ਬੰਨਣਾ ਆਉਂਦਾ ਹੈ। ਤਾਂ ਦੂਜੀਆਂ ਪਾਰਟੀਆਂ ਤੋਂ ਅੱਕੇ ਲੋਕਾਂ ਨੂੰ ਭਗਵੰਤ ਮਾਨ ਨੇ ਬੰਨਿਆ। ਬਸ ਇਹੀ ਚੀਜ਼ ਆਮ ਆਦਮੀ ਪਾਰਟੀ ਨੂੰ ਜਿਤਾ ਗਈ। ਆਮ ਆਦਮੀ ਪਾਰਟੀ ਦੇ ਲੋਕਾਂ ਨੇ ਐਮਐਲਏ ਵੇਖੇ ਹੀ ਨਹੀਂ ਕਿਹੜਾ ਖੜਾ ਕੀਤਾ ਹੈ। ਉਹ ਬੰਦਾ ਇੱਕ ਕੀ ਹੈ, ਲੋਕਾਂ ਨੇ ਵੀ ਨਹੀਂ ਵੇਖਿਆ। ਠਾ ਠਾ ਝਾੜੂ ਤੇ ਮੋਹਰਾਂ ਲਾਈਆਂ, ਭਗਵੰਤ ਮਾਨ ਦੇ ਮੂੰਹ ਨੂੰ ਲਾਈਆਂ। ਭਗਵੰਤ ਮਾਨ ਕੋਈ ਬਹੁਤਾ ਕੁਝ ਕਰ ਨਹੀਂ ਸਕਿਆ, ਨਾ ਬੇਰੁਜ਼ਗਾਰੀ ਖਤਮ ਕਰ ਸਕਿਆ, ਨਾ ਕੱਚੇ ਮੁਲਾਜ਼ਮ ਪੱਕੇ ਕਰ ਸਕਿਆ, ਨਾ ਨਸ਼ੇ ਬੰਦ ਕਰ ਸਕਿਆ, ਨਾ ਔਰਤਾਂ ਨੂੰ ਹਜ਼ਾਰ ਰੁਪਈਆ ਦੇ ਸਕਿਆ, ਨਾ ਬੇਰੁਜ਼ਗਾਰੀ ਭੱਤੇ ਦੇ ਸਕਿਆ, ਕੁਝ ਨਹੀਂ ਬਹੁਤਾ ਕਰ ਸਕਿਆ। ਪਰ ਹਾਲ ਦੀ ਘੜੀ ਜਿੰਨਾ ਕੁ ਮਾੜਾ ਮੋਟਾ ਵਕਾਰ ਪੰਜਾਬ 'ਚ ਬਚਿਆ ਨਾ, ਉਹ ਭਗਵੰਤ ਮਾਨ ਨਾਲ ਹੀ ਆ ਆਮ ਆਦਮੀ ਪਾਰਟੀ ਦਾ। ਜੇਕਰ ਭਗਵੰਤ ਮਾਨ ਨੂੰ ਪਾਸੇ ਕਰਤਾ, ਆਮ ਆਦਮੀ ਪਾਰਟੀ ਫੁੱਸ ਫੜੁੱਸ ਹੋ ਜਾਣੀ ਹੈ ਔਰ ਅਗਲੇ ਵਾਰ ਆਮ ਆਦਮੀ ਪਾਰਟੀ ਦੇ ਬਾਨਵੇਂ ਚੋਂ ਬਾਰਾਂ ਵੀ ਸ਼ਾਇਦ ਨਾ ਰਹਿ ਜਾਣ, ਇਹ ਅਸਾਰ ਬਣ ਜਾਣੇ ਨੇ। ਪਰ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਦੇਖੋ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਸਰਪੰਚ ਨੇ, ਪੰਚਾਇਤਾਂ ਨੇ, ਇਹ ਮੁੱਢਲੀ ਸਰਕਾਰ ਹੈ। ਜਿਹੜੇ ਪਿੰਡ 'ਚ ਜਿਹੜੀ ਪਾਰਟੀ ਨੇ ਪੰਚਾਇਤ ਨੂੰ ਹੱਥ ਪਾ ਲਿਆ, ਸਮਝ ਲਓ ਪਿੰਡ ਦੀ ਸੱਠ ਸੱਤਰ ਫੀਸਦੀ ਵੋਟ ਉਹਨਾਂ ਨੇ ਆਪਦੀ ਮੁੱਠੀ 'ਚ ਕਰ ਲਈ। ਆਮ ਆਦਮੀ ਪਾਰਟੀ ਆਪਣਾ ਖਲਾਰਾ ਹੀ ਨਹੀਂ ਸਾਂਭਿਆ ਜਾ ਰਿਹਾ ਤੇ ਪੰਚਾਇਤੀ ਚੋਣਾਂ ਦੇ ਵਿੱਚ ਕਿਵੇਂ ਹੱਥ ਪਾ ਸਕਣਗੇ? ਭਗਵੰਤ ਮਾਨ ਦਾ ਮੂੰਹ ਅਲੱਗ ਨਜ਼ਰ ਆ ਰਿਹਾ ਹੈ, ਕੁਲਤਾਰ ਸਿੰਘ ਸੰਧਵਾਂ ਦਾ ਅਲੱਗ ਨਜ਼ਰ ਆ ਰਿਹਾ ਹੈ। ਚਰਚਾ ਤਾਂ ਇੱਥੋਂ ਤੱਕ ਹੈ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਤਿੰਨ ਧੜੇ ਬਣੇ ਫਿਰਦੇ ਨੇ ਅੰਦਰ ਅੰਦਰ ਖਾਤੇ, ਕਈ ਤਾਂ ਇੰਨੇ ਕੁ ਔਖੇ ਹੋਏ ਫਿਰਦੇ ਨੇ। ਵੇਖੋ, ਚਰਚਾ ਇੱਕ ਹੋਰ ਹੈ ਜਿਹੜੀ ਵੱਡੀ ਹੈ, ਪਤਾ ਨਹੀਂ ਉਹ ਸੱਚ ਕਿੰਨੀ ਹੈ। ਚਰਚਾ ਤਾਂ ਇਹ ਆ ਕਿ ਬੀਜੇਪੀ ਤਾਕ ਲਾਈ ਬੈਠੀ ਹੈ ਵੀ ਆਮ ਆਦਮੀ ਪਾਰਟੀ 'ਚ ਥੋੜਾ ਖਲਾਰਾ ਪਵੇ ਤੇ ਅਸੀਂ ਇਹਨਾਂ ਦੇ ਕਾਫੀ ਸਾਰੇ ਐਮਐਲਏ ਨੂੰ ਕੁੰਡੀ ਪਾਈਏ।
ਆਮ ਆਦਮੀ ਪਾਰਟੀ ਆਪ ਹੀ ਕਹਿੰਦੀ ਰਹੀ ਹੈ ਕਿ ਬੀਜੇਪੀ ਆਪਰੇਸ਼ਨ ਲੋਟਸ ਚਲਾਉਂਦੀ ਹੈ, ਆਪਰੇਸ਼ਨ ਲੋਟਸ ਦੇ ਨਾਲ ਇਹ ਦੂਜੀਆਂ ਪਾਰਟੀਆਂ ਦੇ ਐਮਐਲਏ ਖਰੀਦਦੀ ਹੈ। ਆਮ ਆਦਮੀ ਪਾਰਟੀ ਦੇ ਦੋਸ਼ ਰਹੇ ਆ ਨਾ ਇਹ। ਤਾਂ ਹੁਣ ਬੀਜੇਪੀ ਤਾਕ 'ਚ ਬੈਠੀ ਹੈ ਔਰ ਜੇਕਰ ਭਗਵੰਤ ਮਾਨ ਦਾ ਰੌਲਾ ਪੈ ਗਿਆ, ਲਾਜ਼ਮੀ ਤੌਰ ਤੇ ਭਗਵੰਤ ਮਾਨ ਚਾਹੇਗਾ ਕਿ ਮੈਂ ਜ਼ੋਰ ਅਜਮਾਇਸ਼ ਕਰਾਂ, ਵੇਖਾਂ ਮੇਰੇ ਨਾਲ ਕਿੰਨੇ ਨੇ। ਤੇ ਜੇ ਭਗਵੰਤ ਮਾਨ ਨੂੰ ਅੱਡ ਹੋਣਾ ਨੌਬਤ ਆ ਗਈ, ਆਮ ਆਦਮੀ ਪਾਰਟੀ। ਲਓ ਜੀ, ਆ ਨਵੀਂ ਗੱਲ ਸਾਹਮਣੇ ਆ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ, ਕਿਉਂਕਿ ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਮੇਰੇ ਨਾਲੋਂ ਸਿਆਣੇ ਹੋ ਘੱਟੋ ਘੱਟ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।